ਦੋਸਤੋ, ਅੱਜ ਦੇ ਦੋ ਵੱਡੇ ਮੁੱਦੇ ਨੇ। ਪਹਿਲਾ ਮੁੱਦਾ, ਅੱਜ ਮੁੱਖ ਮੰਤਰੀ ਭਗਵੰਤ ਮਾਨ ਤੇ ਗੰਭੀਰ ਦੋਸ਼ ਲੱਗੇ ਨੇ, ਵੱਡੇ ਦੋਸ਼ ਲੱਗੇ ਨੇ। ਤੇ ਦੂਜਾ ਮੁੱਦਾ, ਅੱਜ ਪੰਜਾਬ ਵਿੱਚ ਕੇਜਰੀਵਾਲ ਤੇ ਵੀ ਵੱਡੀ ਚਰਚਾ ਛਿੜੀ ਹੈ। ਅੱਜ ਆਪਾਂ ਦੋਨਾਂ ਮੁੱਦਿਆਂ ਤੇ ਗੱਲਬਾਤ ਕਰਦੇ ਡਾਕਟਰ ਆਜ਼ਾਦ ਜੀ ਦੇ ਨਾਲ। ਡਾਕਟਰ ਆਜ਼ਾਦ ਜੀ, ਅੱਜ ਜਿਹੜਾ ਵੀ ਪੰਜਾਬ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਦੋਸ਼ ਲੱਗੇ ਨੇ ਕਿ ਉਹਨਾਂ ਨੇ ਪੀਤੀ ਖਾਧੀ ਦੇ ਵਿੱਚ ਇੱਕ ਲੇਡੀਜ਼ ਦੇ ਨਾਲ, ਮਹਿਲਾ ਪੁਲਿਸ ਅਫਸਰ ਦੇ ਨਾਲ ਉਹਨਾਂ ਨੇ ਬਦਸਲੂਕੀ ਕੀਤੀ ਆ, ਇਹ ਕਿੰਨਾ ਕੁ ਸੱਚ ਆ? ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਇਹ ਕਿੰਨਾ ਕੁ ਸੱਚ ਹੈ, ਇਹ ਤਾਂ ਜਿਹਨੇ ਦੋਸ਼ ਲਾਇਆ ਹੈ ਬਿਕਰਮਜੀਤ ਮਜੀਠੀਆ ਨੇ, ਜਾਂ ਤੇ ਉਹਨੂੰ ਪਤਾ ਤੇ ਜਾਂ ਫਿਰ ਭਗਵੰਤ ਮਾਨ ਨੂੰ ਪਤਾ ਤੇ ਜਾਂ ਉਹ ਮਹਿਲਾ ਅਫਸਰ ਨੂੰ ਤੇ ਬਾਕੀ ਅਫਸਰਾਂ ਨੂੰ ਪਤਾ। ਪਰ ਜਿਹੜੀ ਗੱਲ ਆਪਾਂ ਕਰਨੀ ਆ ਉਹ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਹੁਣ ਤੱਕ ਦਾ ਇਹ ਸਭ ਤੋਂ ਸੀਰੀਅਸ, ਸਭ ਤੋਂ ਗੰਭੀਰ ਤੇ ਵੱਡਾ ਦੋਸ਼ ਹੈ। ਇਹ ਕੋਈ ਛੋਟਾ ਦੋਸ਼ ਨਹੀਂਗਾ। ਦੇਖੋ, ਸਿੱਧਾ ਸਿੱਧਾ ਅਕਾਲੀ ਦਲ ਆਗੂ ਬਿਕਰਮਜੀਤ ਮਜੀਠੀਆ ਨੇ ਇੰਨੇ ਮੀਡੀਆ ਦੇ ਵਿੱਚ ਖੜ ਕੇ ਕਿਹਾ, ਉਹ ਕਹਿੰਦਾ ਮੁੱਖ ਮੰਤਰੀ ਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਸੀ, ਸ਼ਰਾਬ ਨਾਲ ਟੱਲੀ ਸੀ। ਔਰ ਫਿਰ ਬਿਕਰਮ ਮਜੀਠੀਆ ਨੇ ਕਿਹਾ, ਕਹਿੰਦਾ ਚੌਹਾਲ ਡੈਮ ਦੇ ਉੱਪਰ ਗਿਆ ਮੁੱਖ ਮੰਤਰੀ। ਬਿਕਰਮਜੀਤ ਮਜੀਠੀਆ ਕਹਿੰਦਾ ਕਿ ਪਹਿਲਾਂ ਤਾਂ ਮੁੱਖ ਮੰਤਰੀ ਆਪਣੇ ਗਨਮੈਨ ਦੇ ਨਾਲ ਥੱਪੜੋ ਥੱਪੜੀ ਹੋਇਆ ਤੇ ਫਿਰ ਕਹਿੰਦਾ ਉਹਨੂੰ ਹਟਾ ਦਿੱਤਾ ਗਿਆ, ਬਦਲ ਦਿੱਤਾ ਗਿਆ। ਫਿਰ ਕਹਿੰਦਾ ਖਾਧੀ ਪੀਤੀ ਚ ਹੁਸ਼ਿਆਰਪੁਰ ਦੇ ਚੌਹਾਲ ਡੈਮ ਤੇ ਗਿਆ, ਉੱਥੇ ਇੱਕ ਮਹਿਲਾ ਪੁਲਿਸ ਅਫਸਰ ਜਿਹੜੀ ਆ ਉਹਦੇ ਨਾਲ ਬਦਸਲੂਕੀ ਕੀਤੀ ਮੁੱਖ ਮੰਤਰੀ ਭਗਵੰਤ ਮਾਨ ਨੇ। ਇਹ ਗੱਲ ਬਿਕਰਮਜੀਤ ਮਜੀਠੀਆ ਕਹਿ ਰਿਹਾ। ਮਜੀਠੀਆ ਕਹਿੰਦਾ ਵੀ ਜਦੋਂ ਮਹਿਲਾ ਨਾਲ ਖਾਧੀ ਪੀਤੀ 'ਚ ਬਦਸਲੂਕੀ ਕੀਤੀ ਆ ਤੇ ਫਿਰ ਉਹਨੇ, ਮਜੀਠੀਆ ਕਹਿੰਦਾ ਬਈ ਆਪ ਤੋਂ ਸੀਨੀਅਰ ਪੁਲਿਸ ਅਫਸਰ, ਐਸਐਸਪੀ ਤੇ ਡੀਸੀ, ਉਹਨਾਂ ਨੂੰ ਬੁਲਾਇਆ। ਕਹਿੰਦਾ ਫਿਰ ਮੁੱਖ ਮੰਤਰੀ ਨੇ ਉਹਨਾਂ ਨਾਲ ਵੀ ਉਸੇ ਤਰ੍ਹਾਂ ਕੀਤਾ। ਤੇ ਫਿਰ ਕਹਿੰਦਾ ਵੀ ਇਸੇ ਕਰਕੇ ਬਿਕਰਮਜੀਤ ਮਜੀਠੀਆ ਕਹਿੰਦਾ ਵੀ ਐਸਐਸਪੀ ਹੁਸ਼ਿਆਰਪੁਰ ਦੇ ਦੀ ਬਦਲੀ ਕੀਤੀ ਗਈ ਆ। ਹੁਣ ਦੇਖੋ, ਹੁਣ ਤੱਕ ਇਹ ਬਹੁਤ ਵੱਡਾ ਘਟੀਆ ਸ਼ਰਮਨਾਕ ਦੋਸ਼ ਹੈ, ਪਰ ਇਸ ਚੀਜ਼ ਦੇ ਉੱਪਰ ਭਗਵੰਤ ਮਾਨ ਸਾਹਿਬ ਦਾ ਬਿਆਨ ਨਹੀਂ ਆਇਆ। ਇਸ ਚੀਜ਼ ਦੇ ਉੱਪਰ ਆਮ ਆਦਮੀ ਪਾਰਟੀ ਦਾ ਕੋਈ ਪੁਖਤਾ ਬਿਆਨ ਨਹੀਂ ਆਇਆ। ਔਰ ਸਿੱਧੀ ਗੱਲ ਹੈ, ਜੇ ਤਾਂ ਮਜੀਠੀਆ ਗਲਤ ਦੋਸ਼ ਲਾ ਰਿਹਾ ਹੈ, ਫਿਰ ਤਾਂ ਮਜੀਠੀਆ ਤੇ ਕਾਰਵਾਈ ਕਰੋ, ਫਿਰ ਤਾਂ ਮਜੀਠੀਆ ਤੇ ਪਰਚਾ ਦਰਜ ਕਰੋ ਝੂਠਾ ਦੋਸ਼ ਲਾਉਣ ਦਾ, ਮਾਨਹਾਨੀ ਦਾ, ਡੀਫੇਮ ਦਾ। ਤੇ ਜੇਕਰ ਭਗਵੰਤ ਮਾਨ ਨੇ ਸੱਚੀ ਏਦਾਂ ਕੀਤਾ ਹੈ, ਫਿਰ ਚਾਹੇ ਉਹ ਮੁੱਖ ਮੰਤਰੀ ਆ, ਫਿਰ ਕਾਰਵਾਈ ਉਹਦੇ ਤੇ ਬਣਦੀ ਆ। ਫਿਰ ਆਮ ਆਦਮੀ ਪਾਰਟੀ ਨੂੰ ਚਾਹੀਦਾ ਕਿ ਜੇ ਇੰਨੀ ਵੱਡੀ ਗੱਲ ਮਾਨ ਸਾਹਿਬ ਨੇ ਕੀਤੀ ਆ ਕਿ ਖਾਧੀ ਪੀਤੀ ਦੇ ਵਿੱਚ ਜਾਂ ਸ਼ਰਾਬ 'ਚ ਟੱਲੀ ਹੋ ਕੇ ਭਗਵੰਤ ਮਾਨ ਸਾਹਿਬ ਨੇ ਮੁੱਖ ਮੰਤਰੀ ਹੁੰਦੇ ਹੋਇਆਂ ਇੱਕ ਲੇਡੀ ਅਫਸਰ ਨਾਲ ਇੰਜ ਕੀਤਾ, ਇਹ ਕੋਈ ਆਮ ਗੱਲ ਨਹੀਂ ਗੀ। ਫਿਰ ਇਹ ਆਮ ਆਦਮੀ ਪਾਰਟੀ ਦੀ ਵੀ ਕ੍ਰੈਡੀਬਿਲਟੀ ਤੇ ਇੱਜ਼ਤ ਦਾ ਸਵਾਲ ਆ, ਫਿਰ ਉਹਨਾਂ ਨੂੰ ਵੀ ਇਹਦੇ ਉੱਪਰ ਫੈਸਲਾ ਲੈਣਾ ਚਾਹੀਦਾ। ਦੇਖੋ, ਇਹ ਕੋਈ ਛੋਟੀ ਗੱਲ ਨਹੀਂ ਗੀ। ਭਗਵੰਤ ਮਾਨ ਇਸ ਟਾਈਮ ਨਾ ਕੋਈ ਨਿੱਜੀ ਬੰਦਾ, ਨਾ ਉਹ ਕੋਈ ਚੁਟਕਲੇਬਾਜ਼ ਇਕੱਲਾ, ਨਾ ਉਹ ਕੋਈ ਇਕੱਲਾ ਕਮੇਡੀ ਕਰਨ ਵਾਲਾ। ਇਸ ਟਾਈਮ ਭਗਵੰਤ ਮਾਨ ਪੂਰੇ ਪੰਜਾਬ ਦਾ ਮੁਖੀ ਹੈ, ਪੋਲੀਟੀਕਲ ਸਰਕਾਰ ਦਾ ਮੁਖੀ। ਇਸ ਟਾਈਮ ਪੰਜਾਬ ਦੇ ਪੂਰੇ ਜਹਾਜ਼ ਦਾ ਸਟੀਅਰਿੰਗ ਉਹ ਭਗਵੰਤ ਮਾਨ ਦੇ ਹੱਥ 'ਚ ਹੈ। ਤੇ ਜੇਕਰ ਭਗਵੰਤ ਮਾਨ ਸਾਹਿਬ ਅਜੇ ਵੀ ਪੀਂਦੇ ਨੇ, ਜਿਵੇਂ ਬਿਕਰਮ ਮਜੀਠੀਆ ਤਾਂ ਰੋਜ਼ ਹੀ ਕਹਿ ਦਿੰਦਾ, ਬਿਕਰਮ ਮਜੀਠੀਆ ਕਹਿੰਦਾ ਮੈਂ ਪਹਿਲਾਂ ਵੀ ਇਹ ਗੱਲ ਆਖੀ ਸੀ ਵੀ ਪਿਛਲੇ ਦਿਨੀ ਪੀ ਕੇ ਤੇ ਡਿੱਗ ਪਿਆ ਸੀਗਾ, ਤੇ ਮਜੀਠੀਆ ਕਹਿੰਦਾ ਫਿਰ ਹਸਪਤਾਲ 'ਚ ਦਾਖਲ ਰਿਹਾ ਸੀ, ਤੇ ਮਜੀਠੀਆ ਕਹਿੰਦਾ ਉਸ ਤੋਂ ਬਾਅਦ ਕਹਿੰਦਾ ਸੀ ਮੈਂ ਤਸਮੇ ਬੰਨਣ ਲੱਗ ਪਿਆ ਸੀ। ਲੋਕ ਇਹ ਕਹਿੰਦੇ ਨੇ ਵੀ ਭਗਵੰਤ ਮਾਨ ਸਾਹਿਬ ਤਸਮਿਆਂ ਵਾਲੇ ਤਾਂ ਬੂਟ ਹੀ ਨਹੀਂ ਪਾਉਂਦਾ, ਤੇ ਤਸਮੇ ਕਿਹੜੇ ਬੰਨਣ ਲੱਗ ਪਿਆ ਸੀ? ਸੋ ਉਦੋਂ ਵੀ ਮਾਨ ਸਾਹਿਬ ਲੇਟ ਬੋਲੇ ਸੀ। ਹੁਣ ਇੰਨਾ ਸੀਰੀਅਸ ਐਲੀਗੇਸ਼ਨ, ਇੰਨਾ ਵੱਡਾ ਦੋਸ਼ ਮਾਨ ਸਾਹਿਬ ਤੇ ਲੱਗਿਆ, ਤੇ ਮੈਨੂੰ ਲੱਗਦਾ ਜੇ ਇਹ ਗੱਲ ਝੂਠੀ ਹੈ ਤਾਂ ਇਹਦੇ ਉੱਪਰ ਕਾਰਵਾਈ ਕਰੋ ਮਜੀਠੀਆ ਤੇ, ਔਰ ਜਿਹੜੇ ਉਹ ਅਫਸਰ ਨੇ ਜਿਨ੍ਹਾਂ ਦੇ ਨਾਂ ਲਏ ਨੇ ਮਜੀਠੀਆ ਨੇ, ਮਜੀਠੀਆ ਨੇ ਸਿੱਧੇ ਨਾਂ ਲਏ ਨੇ ਵੀ ਫਲਾਣੀ ਲੇਡੀ ਅਫਸਰ ਆ, ਫਲਾਣਾ ਐਸਐਸਪੀ ਆ, ਗਨਮੈਨ ਦਾ ਨਾਂ ਵੀ ਲਿਆ ਜਿਹਦੇ ਨਾਲ ਮਜੀਠੀਆ ਕਹਿੰਦਾ ਵੀ ਧੱਫੋ ਧੱਫੀ ਤੇ ਥੱਪੜੋ ਥੱਪੜੀ ਹੋਏ ਆ ਭਗਵੰਤ ਮਾਨ ਸਾਹਿਬ। ਹੁਣ ਦੇਖੋ, ਮੇਰੀ ਤਾਂ ਸਿੱਧਾ ਸਵਾਲ ਇਹ ਆ, ਕਈ ਲੋਕ ਕਹਿ ਦਿੰਦੇ ਨੇ ਵੀ ਕਿਸੇ ਨੇ ਪੀਣਾ ਕੀ ਆ, ਇਹ ਉਹਦੀ ਮਰਜ਼ੀ ਆ। ਮੈਂ ਕਹਿੰਦਾ ਆਮ ਬੰਦੇ ਦੀ ਮਰਜ਼ੀ ਆ ਵੀ ਉਹਨੇ ਪੀਣਾ ਕੀ ਆ ਤੇ ਖਾਣਾ ਕੀ ਆ। ਜਿਹੜਾ ਪੂਰੀ ਸਰਕਾਰ ਦਾ ਮੁਖੀ ਆ, ਜਿਹੜਾ ਪੰਜਾਬ ਦਾ ਮੁਖੀ ਆ, ਉਹਨੂੰ ਮੱਤ ਮਾਰਨ ਵਾਲੀਆਂ ਚੀਜ਼ਾਂ ਨਹੀਂ ਪੀਣੀਆਂ ਚਾਹੀਦੀਆਂ। ਸ਼ਰਾਬ ਬਹੁਤ ਸਾਰੇ ਭੈਣਾਂ ਭਰਾ ਪੀਂਦੇ ਨੇ, ਭੈਣਾਂ ਤਾਂ ਨਹੀਂ, ਪੰਜਾਬ 'ਚ ਭਰਾ ਪੀਂਦੇ ਨੇ। ਦੇਖੋ, ਪੀਂਦੇ ਹੋ ਠੀਕ ਹੈ, ਪਰ ਮੈਂ ਕਹਿੰਦਾ ਇਹ ਗਲਤ ਆ।
ਗਲਤ ਹੈ ਜੀ।
ਦੇਖੋ, ਸ਼ਰਾਬ ਦੇ ਬਾਰੇ ਸਾਡੀ ਗੁਰਬਾਣੀ ਰੋਕਦੀ ਆ ਵੀ ਇਹ ਮੱਤ ਮਾਰਨ ਵਾਲੀ ਚੀਜ਼ ਆ, ਨਹੀਂ ਪੀਣੀ ਚਾਹੀਦੀ। ਸਾਡੇ ਗੁਰੂ ਸਾਹਿਬਾਨ ਇਹਦੇ ਖਿਲਾਫ ਨੇ, ਫਿਰ ਅਸੀਂ ਕੌਣ ਹੁੰਨੇ ਕਹਿਣ ਵਾਲੇ ਵੀ ਇਹ ਕੋਈ ਨਹੀਂ, ਜਿਹੜਾ ਪੀਂਦਾ ਪੀਤੀ ਜਾਵੇ। ਦੇਖੋ, ਮੁੱਖ ਮੰਤਰੀ ਹੈ, ਸ਼ਰਾਬ ਪੀ ਕੇ ਆਪਾਂ ਲੱਖਾਂ ਬੰਦਿਆਂ ਨੂੰ ਪੀਤੀ ਹੋਈ ਚ ਦੇਖਿਆ। ਸ਼ਰਾਬ ਪੀ ਕੇ ਨਾ ਲੱਤਾਂ ਕੰਟਰੋਲ 'ਚ ਰਹਿੰਦੀਆਂ ਨੇ, ਨਾ ਬਾਹਾਂ ਕੰਟਰੋਲ 'ਚ ਰਹਿੰਦੀਆਂ, ਨਾ ਜ਼ਬਾਨ ਕੰਟਰੋਲ 'ਚ ਰਹਿੰਦੀ, ਨਾ ਦਿਮਾਗ ਕੰਟਰੋਲ 'ਚ ਰਹਿੰਦਾ, ਬਥਵੀਆਂ ਮਾਰਨ ਲੱਗ ਜਾਂਦਾ ਬੰਦਾ। ਆਮ ਬੰਦਾ ਪੀਤੀ ਤੋਂ ਬਿਨਾ ਜਿਹੜਾ ਕਦੇ ਨਹੀਂ ਡਿੱਗਿਆ, ਧੱਕਾ ਮਾਰਿਆ ਵੀ ਨਹੀਂ ਡਿੱਗਦਾ, ਸ਼ਰਾਬ ਪੀਤੀ ਚੋਂ ਥਾਂ ਥਾਂ ਤੇ ਧੜੰਮ ਡਿੱਗਦਾ।
ਬੜੇ ਬੰਦੇ ਜਿਹੜੇ ਟਾਈਆਂ ਕੋਟ ਪੈਂਟ ਪਾ ਕੇ ਤੇ ਦਸਤਾਰਾਂ ਸਜਾ ਕੇ ਵਿਆਹ ਤੇ ਜਾਂਦੇ ਨੇ, ਲੋਕ ਉਹਨਾਂ ਨੂੰ ਖਿੱਲਰੇ ਵਾਲਾਂ 'ਚ, ਲੱਥੀ ਪੱਗ 'ਚ, ਟਰਾਲੀ 'ਚ ਪਾ ਕੇ ਘਰੇ ਛੱਡ ਕੇ ਜਾਂਦੇ ਨੇ। ਸ਼ਰਾਬ ਪੀਤੀ ਦੀ ਕਰਤੂਤ ਆ ਨਾ ਇਹ। ਜੇ ਅਜੇ ਵੀ ਕੋਈ ਕਹਿੰਦਾ ਵੀ ਇਹ ਮੱਤ ਨਹੀਂ ਮਾਰਦੀ, ਤੇ ਫਿਰ ਏਡੇ ਵੱਡੇ ਝੂਠ ਦਾ ਕੀ ਕਰੀਏ? ਦੇਖੋ, ਮੁੱਖ ਮੰਤਰੀ ਦਾ ਸ਼ਰਾਬ ਪੀਣਾ ਬਿਲਕੁਲ ਗਲਤ ਆ। ਮੁੱਖ ਮੰਤਰੀ ਨੇ ਨਿੱਕੀ ਨਿੱਕੀ ਗੱਲ ਵਾਚਣੀ ਆ। ਰਾਤ ਨੂੰ ਵੱਡਾ ਕਾਂਡ ਹੋ ਜੇ ਤੇ ਮੁੱਖ ਮੰਤਰੀ ਪੀ ਕੇ ਬੈਠਾ ਹੋਵੇ, ਹਾਂ, ਬੇਸੁੱਧ ਪਿਆ ਹੋਵੇ, ਇਹ ਕੋਈ ਗੱਲ ਥੋੜਾ। ਜੇ ਤਾਂ ਮਾਨ ਸਾਹਿਬ ਛੱਡ ਗਏ ਨੇ ਤੇ ਗੱਲ ਚੰਗੀ ਹੈ, ਜੇ ਪੀਂਦੇ ਨੇ ਤੇ ਗੱਲ ਮਾੜੀ ਆ। ਉਂਝ ਭਗਵੰਤ ਮਾਨ ਸਾਹਿਬ ਨੇ, ਮੈਂ ਨਹੀਂ ਸੁਣਿਆ ਕਿ ਉਹਨਾਂ ਕਦੇ ਦਾਅਵਾ ਕੀਤਾ ਵੀ ਮੈਂ ਨਹੀਂ ਪੀਂਦਾ ਹੁਣ, ਮੈਂ ਛੱਡੀ ਹੋਈ ਆ। ਮੈਨੂੰ ਲੱਗਦਾ ਮਾਨ ਸਾਹਿਬ ਹੋਰਾਂ ਦੀ ਜੀਵਨ ਸਾਥਣ, ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੂੰ ਵੀ ਕਹਿਣਾ ਚਾਹੀਦਾ ਕਿ ਭਗਵੰਤ ਮਾਨ ਸ਼ਰਾਬ ਛੱਡੇ। ਇਹ ਕੋਈ ਛੋਟੀ ਗੱਲ ਥੋੜਾ। ਮੁੱਖ ਮੰਤਰੀ ਰੋਜ਼ ਸ਼ਰਾਬ ਪੀਵੇ, ਮੈਂ ਨਹੀਂ ਇਹ ਦੋਸ਼ ਲਾਉਂਦਾ, ਇਹ ਮਜੀਠੀਆ ਕਹਿੰਦਾ, ਹੋਰ ਕਹਿੰਦੇ ਨੇ। ਸੋ ਜਿਹੜਾ ਸੀਰੀਅਸ ਐਲੀਗੇਸ਼ਨ ਲੱਗਾ, ਇਹ ਛੋਟਾ ਨਹੀਂ ਹੈ। ਮੈਨੂੰ ਲੱਗਦਾ ਭਗਵੰਤ ਮਾਨ ਦੇ ਉੱਪਰ ਮਜੀਠੀਆ ਨੇ ਜਸ਼ਨ ਇੱਕ ਹੋਰ ਗੱਲ ਕਹੀ। ਕਹਿੰਦਾ ਕੱਲ ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਐਨਕ ਲਾ ਕੇ ਆਇਆ ਜਿਹੜੀ ਕਾਲੀ, ਉਹ ਐਨਕ ਕਹਿੰਦਾ ਇਸੇ ਕਰਕੇ ਲਾ ਕੇ ਆਇਆ ਕਿਉਂਕਿ ਉਹ ਕਹਿੰਦੇ ਵੀ ਭਗਵੰਤ ਮਾਨ ਦੇ ਪ੍ਰੋਬਲਮ ਆਈ ਹੋਈ ਸੀ ਅੱਖਾਂ 'ਚ, ਇਸੇ ਕਰਕੇ ਮਜੀਠੀਆ ਕਹਿੰਦਾ ਵੀ ਉਹ ਐਨਕ ਲਾ ਕੇ ਆਇਆ। ਹੁਣ ਇਹਦੇ ਉੱਪਰ ਵੀ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਵੀ ਕੀ ਗੱਲ ਇਹ ਸੱਚ ਆ। ਹੁਣ ਦੇਖੋ, ਵਿਧਾਨ ਸਭਾ 2 ਦਿਨ ਚੱਲੀ ਆ ਤੇ ਵਿਧਾਨ ਸਭਾ 'ਚ ਹੋਇਆ ਕੀ ਆ? ਜੇ ਆਵਾਜ਼ 'ਚ ਪ੍ਰੋਬਲਮ ਹੈ ਤੇ ਉਹ ਲਾਹ ਦਿਓ। ਜੇ ਵਿਧਾਨ ਸਭਾ ਦੇ 2 ਦਿਨ ਵਿਧਾਨ ਸਭਾ ਚੱਲੀ ਆ ਤੇ ਵਿਧਾਨ ਸਭਾ 'ਚ ਹੋਇਆ ਕੀ ਆ? 70% ਟਾਈਮ ਡਰਾਮੇਬਾਜ਼ੀ 'ਚ, ਸ਼ੇਰੋ ਸ਼ਾਇਰੀ 'ਚ, ਤੂਮਤਾਂ 'ਚ ਤੇ ਮਿਹਣਿਆਂ 'ਚ ਕੱਟਿਆ।
ਬਹਿਸ 'ਚ ਹੀ।
ਲੋਕਾਂ ਨੇ ਵਿਧਾਨ ਸਭਾ 'ਚ ਜਿਹੜੇ 117 ਜਣੇ ਚੁਣ ਕੇ ਭੇਜੇ ਨੇ, ਉਹ ਕੀ ਮਿਹਣੇ ਦੇਣ ਲਈ ਭੇਜੇ ਨੇ, ਸ਼ੇਰੋ ਸ਼ਾਇਰੀ ਕਰਨ ਲਈ ਭੇਜੇ ਨੇ? ਲੋਕ ਚਾਹੁੰਦੇ ਆ ਮਸਲਿਆਂ ਦਾ ਹੱਲ। ਹੁਣ ਕੱਲ ਪੰਜਾਬ ਦੀ ਵਿਧਾਨ ਸਭਾ 'ਚ ਕੀ ਇਸ ਗੱਲ ਦਾ ਹੱਲ ਨਿਕਲਿਆ ਵੀ ਪੰਜਾਬ 'ਚ ਇੰਨੀ ਬੇਰੁਜ਼ਗਾਰੀ ਕਿਉਂ ਆ, ਮੁੰਡੇ ਕੁੜੀਆਂ ਨੂੰ ਨੌਕਰੀ ਕਿਉਂ ਨਹੀਂ ਮਿਲਦੀ, ਤੇ ਕੋਈ ਇਹਦਾ ਹੱਲ ਨਿਕਲਿਆ ਹੋਵੇ? ਕੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮਜ਼ਦੂਰਾਂ ਦੀ ਜ਼ਿੰਦਗੀ ਦਾ ਕੋਈ ਹੱਲ ਨਿਕਲਿਆ ਵੀ ਉਹਨਾਂ ਦੀ ਜ਼ਿੰਦਗੀ ਨੂੰ ਉੱਪਰ ਚੁੱਕੀਏ, ਗਰੀਬੀ ਚੋਂ ਕੱਢੀਏ? ਕੀ ਕੱਲ ਜਾਂ ਪਹਿਲਾਂ ਪੰਜਾਬ ਦੀ ਵਿਧਾਨ ਸਭਾ 'ਚ ਉਹਨਾਂ 117 ਜਣਿਆਂ ਨੇ ਇਹ ਹੱਲ ਕੱਢਿਆ ਬਈ ਨਸ਼ਾ ਇੰਨਾ ਜ਼ਿਆਦਾ ਤੇ ਤਬਾਹੀ ਮਚਾਈ ਜਾਂਦਾ, ਤੇ ਇਹਦਾ ਹੱਲ ਕੱਢਿਆ ਹੋਵੇ ਕੋਈ? ਕੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕਿਸਾਨਾਂ ਦੇ ਮੁੱਦਿਆਂ ਦਾ ਹੱਲ ਨਿਕਲਿਆ? ਕੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜਿਹੜੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦੀ ਗਰੰਟੀ ਦਿੱਤੀ ਸੀ, ਉਹਦੇ ਬਾਰੇ ਕੋਈ ਫੈਸਲਾ ਆਇਆ?
ਕਿ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜਿਹੜੀ ਦਿਨ ਦਿਹਾੜੇ ਇੰਨੀ ਲੁੱਟ ਖੋਹ ਚੱਲੀ ਜਾਂਦੀ ਆ, ਇੰਨਾ ਕ੍ਰਾਈਮ ਹੋ ਰਿਹਾ, ਇਹਦਾ ਕੋਈ ਹੱਲ ਨਿਕਲਿਆ? ਜੇ ਪੰਜਾਬ ਦੀ ਵਿਧਾਨ ਸਭਾ 'ਚ ਲੋਕਾਂ ਦੇ ਮੁੱਦਿਆਂ ਦਾ ਹੱਲ ਕੋਈ ਨਹੀਂ ਹੈ, ਫਿਰ ਲੋਕਾਂ ਨੇ ਟਿੰਡੇ ਲੈਣੇ ਤੁਹਾਡੀ ਵਿਧਾਨ ਸਭਾ ਤੋਂ? 1 ਮਿੰਟ ਦੀ ਵਿਧਾਨ ਸਭਾ ਕਾਰਵਾਈ ਤੇ ਲੱਖਾਂ ਰੁਪਈਆ ਖਰਚ ਆਉਂਦਾ ਤੇ ਵਿਧਾਨ ਸਭਾ ਦੇ ਵਿੱਚ ਕੱਲ ਮੁੱਖ ਮੰਤਰੀ ਸਾਹਿਬ ਗਏ, ਕੀ ਹੋਇਆ? ਭਗਵੰਤ ਮਾਨ ਸਾਹਿਬ ਲੰਬਾ ਟਾਈਮ ਉਹ ਪ੍ਰਤਾਪ ਬਾਜਵਾ ਨੂੰ ਹੀ ਮਿਹਣੇ ਦਿੰਦੇ ਰਹੇ, ਤੁਸੀਂ ਸਾਡੇ ਤੇ ਆਹ ਦੋਸ਼ ਲਾਉਣੇ ਹੋ, ਤੁਸੀਂ ਵੀ ਆਪ ਐਂ ਦੇ ਹੋ, ਤੁਹਾਡੀ ਕਾਂਗਰਸ ਵੀ ਐਂ ਆ, ਤੁਹਾਨੂੰ ਤਾਂ ਦਿੱਲੀ 'ਚ ਜ਼ੀਰੋ ਸੀਟ ਮਿਲਦੀ ਆ, ਤੁਸੀਂ ਤਾਂ ਐ, ਤੁਸੀਂ ਤਾਂ ਵਾ। ਗੱਲ ਸੁਣੋ, ਚਾਹੇ ਪ੍ਰਤਾਪ ਬਾਜਵਾ ਚਾਹੇ ਭਗਵੰਤ ਮਾਨ, ਤੁਹਾਨੂੰ ਲੋਕਾਂ ਨੇ ਵੋਟਾਂ ਪਾ ਕੇ ਇਸ ਲਈ ਜਿਤਾਇਆ ਵੀ ਤੁਸੀਂ ਪਾਰਲੀਮੈਂਟ 'ਚ ਜਾ ਕੇ ਮਿਹਣੋ ਮਿਹਣੀ ਹੋਵੋ?
ਵੀ ਤੁਸੀਂ ਬਹਿਸ ਕਰਨੀ ਹੈ। ਹਾਂਜੀ,
ਤੁਸੀਂ ਇਹ ਦੱਸੋ, ਜਦੋਂ ਕਾਂਗਰਸ ਦੀ ਸਰਕਾਰ ਸੀ, ਪ੍ਰਤਾਪ ਬਾਜਵਾ ਦੱਸੇ ਵੀ ਕਾਂਗਰਸ ਦੀ ਸਰਕਾਰ ਦੇ ਵਿੱਚ ਤੁਸੀਂ ਬੇਰੁਜ਼ਗਾਰੀ ਦਾ ਹੱਲ ਕੱਢਿਆ, ਤੁਸੀਂ ਨਸ਼ਿਆਂ ਦਾ ਹੱਲ ਕੱਢਿਆ, ਤੁਸੀਂ ਭ੍ਰਿਸ਼ਟਾਚਾਰ ਦਾ ਹੱਲ ਕੱਢਿਆ, ਤੁਸੀਂ ਲੋਕਾਂ ਦੇ ਮੁੱਦਿਆਂ ਦਾ ਹੱਲ ਕੱਢਿਆ? ਨਹੀਂ ਕੱਢਿਆ। ਹੁਣ ਭਗਵੰਤ ਮਾਨ ਦੱਸੇ ਕਿ ਤੁਸੀਂ ਇਹਨਾਂ ਮੁੱਦਿਆਂ ਦਾ ਹੱਲ ਦੇਤਾ? ਐਵੇਂ ਮਿਹਣੋ ਮਿਹਣੀ ਹੋਈ ਜਾਂਦੇ ਨੇ ਉੱਥੇ ਬੈਠੇ। ਤੇ ਮੈਂ ਬੇਨਤੀ ਕਰੂੰਗਾ ਪਿਆਰੇ ਲੋਕਾਂ ਨੂੰ, ਆਪਾਂ ਇਹਨਾਂ ਦੇ ਮਗਰ ਲੱਗ ਕੇ ਕਮਲੇ ਬਣੇ ਪਏ ਆ, ਵੱਖ-ਵੱਖ ਪਾਰਟੀਆਂ ਦੇ ਐਵੇਂ ਚਮਚੇ ਕੜਛੇ ਬਣੇ ਆਪਾਂ। ਮੈਨੂੰ ਲੱਗਦਾ ਚੇਤਨ ਹੋਣਾ ਚਾਹੀਦਾ, ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਔਰ ਇੱਕ ਕਾਨੂੰਨ ਬਣਨਾ ਚਾਹੀਦਾ, ਲੋਕਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ। ਕਾਨੂੰਨ ਬਣੇ, ਜਿਹੜੀਆਂ ਪਾਰਟੀਆਂ ਲੋਕਾਂ ਦੇ ਨਾਲ ਜਿਹੜੇ ਵਾਅਦੇ ਕਰਦੀਆਂ, ਜੇ ਉਹ ਪੂਰੇ ਨਾ ਕਰਨ ਤਾਂ ਉਹਨਾਂ ਪਾਰਟੀਆਂ ਤੇ ਔਰ ਉਹਨਾਂ ਲੀਡਰਾਂ ਤੇ ਉਹਨਾਂ ਰਾਜਨੇਤਾਵਾਂ ਤੇ ਪਰਚਾ ਦਰਜ ਹੋਵੇ, ਪਰਚਾ ਦਰਜ ਹੋਵੇ ਲੋਕਾਂ ਨਾਲ ਠੱਗੀ ਮਾਰਨ ਦਾ, ਲੋਕਾਂ ਨੂੰ ਗੁੰਮਰਾਹ ਕਰਨ ਦਾ, ਲੋਕਾਂ ਨਾਲ ਬੇਈਮਾਨੀ ਕਰਨ ਦਾ ਪਰਚਾ ਦਰਜ ਹੋਣਾ ਚਾਹੀਦਾ।
ਉਹ ਪੂਰੇ ਉਹਨਾਂ ਪਰਚੇ ਦਰਜ ਹੋਵੇ। ਹਾਂਜੀ, ਝੂਠੇ ਵਾਅਦੇ ਕਰਨ ਦਾ। ਹਾਂਜੀ
ਜਿਹਨੂੰ ਅੱਗੇ ਕਹਿੰਦੇ ਹੁੰਦੇ ਸੀ 420 ਧਾਰਾ, ਹੁਣ ਬਦਲ ਗਈ ਹੈ ਨਵੀਂ ਜਿਹੜੀ ਕੋਡ ਆਇਆ ਉਹਦੇ 'ਚ। ਸੋ ਤੁਹਾਨੂੰ ਕੀ ਲੱਗਦਾ, ਜਿੰਨੇ ਭੈਣਾਂ ਭਰਾ ਦੇਖ ਰਹੇ ਹੋ, ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗਾ, ਸੋ ਜੋ ਕੁਝ ਭਗਵੰਤ ਮਾਨ ਦੇ ਉੱਪਰ ਮਜੀਠੀਆ ਨੇ ਦੋਸ਼ ਲਾਏ ਨੇ ਵੀ ਉਹਨੇ ਸ਼ਰਾਬ ਪੀ ਕੇ ਮਹਿਲਾ ਪੁਲਿਸ ਅਫਸਰ ਦੇ ਨਾਲ ਬਦਸਲੂਕੀ ਕੀਤੀ ਹੈ, ਜਾਂ ਤਾਂ ਮਜੀਠੀਆ ਤੇ ਕਾਰਵਾਈ ਕਰੋ ਜੇ ਨਹੀਂ ਕੀਤੀ ਤਾਂ, ਤੇ ਜੇ ਮਜੀਠੀਆ ਤੇ ਕਾਰਵਾਈ ਨਹੀਂ ਕਰਨੀ ਫਿਰ ਉਹਦਾ ਦੋਸ਼ ਸੱਚਾ, ਤੇ ਫਿਰ ਕਾਰਵਾਈ ਮਾਨ ਸਾਹਿਬ ਤੇ ਉਹਦੀ ਪਾਰਟੀ ਨੂੰ ਕਰਨੀ ਚਾਹੀਦੀ ਆ ਤੇ ਨਾਲ ਹੀ ਪ੍ਰਸ਼ਾਸਨ ਨੂੰ ਵੀ ਕਰਨੀ ਚਾਹੀਦੀ ਆ। ਹੁਣ ਕੀ ਹੁੰਦਾ ਇਹ ਆਉਣ ਵਾਲਾ ਟਾਈਮ ਦੱਸ ਦੂਗਾ। ਬਹੁਤ ਮਿਹਰਬਾਨੀ।
ਡਾਕਟਰ ਸਾਹਿਬ, ਮੇਰਾ ਦੂਜਾ ਸਵਾਲ ਇਹ ਆ ਵੀ ਅੱਜ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਦਾ ਮੈਂਬਰ ਬਣਾਉਣ ਦੀ ਜੋ ਚਰਚਾ ਛਿੜੀ ਹੋਈ ਆ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਅਰਵਿੰਦ ਕੇਜਰੀਵਾਲ ਸਾਹਿਬ ਇਸ ਵਕਤ ਹੈਗਾ ਸਿਆਸਤ ਤੋਂ, ਸਿਆਸਤ ਤੋਂ ਤਾਂ ਨਹੀਂ, ਸਰਕਾਰ ਤੋਂ ਬਾਹਰ। ਉਹਨਾਂ ਨੇ 3 ਵਾਰ ਮੁੱਖ ਮੰਤਰੀ ਦੀ ਗੱਦੀ ਦਾ ਨਜ਼ਾਰਾ ਮਾਣਿਆ, ਹੁਣ ਉਹ ਬਾਹਰ ਹੋ ਗਏ ਨੇ, ਹੁਣ ਉਹ ਐਮਐਲਏ ਵੀ ਨਹੀਂ ਰਹੇ, ਐਮਐਲਏ ਵੀ ਹਾਰ ਚੁੱਕੇ ਨੇ। ਔਰ ਹੁਣ ਪੰਜਾਬ 'ਚ ਇਹ ਗੱਲ ਬੜੀ ਵੱਡੀ ਚਰਚਾ ਹੈ ਕਿ ਜਿਹੜੇ ਪੰਜਾਬ ਦੇ ਰਾਜ ਸਭਾ ਮੈਂਬਰ ਆ ਸੰਜੀਵ ਅਰੋੜਾ, ਪੰਜਾਬ ਤੋਂ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾ ਕੇ ਭੇਜਿਆ ਆ।
ਹਾਂਜੀ ਹਾਂਜੀ
ਪਰ ਅੱਜ ਉਸੇ ਸੰਜੀਵ ਅਰੋੜਾ ਨੂੰ ਲੁਧਿਆਣੇ ਵੈਸਟ ਤੋਂ ਉਮੀਦਵਾਰ ਐਲਾਨ ਦਿੱਤਾ ਐਮਐਲਏ ਦਾ। ਜਿਹੜੀ ਗੁਰਪ੍ਰੀਤ ਗੋਗੀ ਦੀ ਮੌਤ ਹੋਈ ਆ, ਉਹਦੀ ਥਾਂ ਤੇ ਵੋਟਾਂ ਪੈਣੀਆਂ ਨੇ ਤੇ ਇਹਨਾਂ ਨੇ ਰਾਜ ਸਭਾ ਦੇ ਐਮਪੀ ਨੂੰ ਖੜਾ ਕਰਤਾ। ਉਹ ਹੁਣ ਐਮਪੀ ਦੀ ਉਧਰੋਂ ਸੀਟ ਤੋਂ ਅਸਤੀਫਾ ਦੇਵੇਗਾ। ਹੁਣ ਚਰਚਾ ਇਹ ਆ ਵੀ ਫਿਰ ਉਹਦੀ ਥਾਂ ਤੇ ਰਾਜ ਸਭਾ ਦਾ ਐਮਪੀ ਕਿਹਨੂੰ ਬਣਾਇਆ ਜਾਊ? ਪੰਜਾਬ ਦੇ ਕੋਟੇ ਦਾ ਐਮਪੀ, ਇਹ ਚਰਚਾ ਹੈ ਕਿ ਭਗਵੰਤ ਮਾਨ, ਸੌਰੀ, ਕੇਜਰੀਵਾਲ ਨੂੰ ਬਣਾਇਆ ਜਾਊ। ਔਰ ਇਹ ਸਿੱਧਾ ਸਿੱਧਾ ਪ੍ਰਤਾਪ ਸਿੰਘ ਬਾਜਵਾ ਨੇ ਵੀ ਕਹਿ ਦਿੱਤਾ ਵੀ ਕੇਜਰੀਵਾਲ ਖੁਦ ਹੁਣ ਪੰਜਾਬ ਚੋਂ ਐਮਪੀ ਬਣ ਕੇ ਰਾਜ ਸਭਾ ਜਾਏਗਾ। ਤੇ ਚਰਚਾ ਨਾਲ ਇਹ ਵੀ ਆਉਂਦੀ ਹੈ ਵੀ ਜਦੋਂ ਉਹ ਪੰਜਾਬ ਦੇ ਕੋਟੇ ਚੋਂ ਐਮਪੀ ਬਣ ਗਿਆ ਕੇਜਰੀਵਾਲ ਸਾਹਿਬ, ਤਾਂ ਫਿਰ ਉਹ ਪੰਜਾਬ ਦੇ ਵਿੱਚ ਮੁੱਖ ਮੰਤਰੀ ਵੀ ਬਣ ਸਕਦਾ ਹੈ। ਭਾਵੇਂ ਭਗਵੰਤ ਮਾਨ ਨੇ ਇਹਦੇ ਤੋਂ ਕਿਨਾਰਾ ਕੀਤਾ ਹੈ, ਭਾਵੇਂ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਇਹ ਗਲਤ ਆ, ਪਰ ਫਿਰ ਵੀ ਇਹਦੀ ਚਰਚਾ। ਪਰ ਜੇ ਆਮ ਆਦਮੀ ਪਾਰਟੀ ਨੇ ਇੰਜ ਕੀਤਾ ਤਾਂ ਆਮ ਆਦਮੀ ਪਾਰਟੀ ਸੁਸਾਈਡ ਕਰ ਰਹੀ ਹੋਏਗੀ, ਪੰਜਾਬ 'ਚ ਆਤਮ ਹੱਤਿਆ ਕਰ ਰਹੀ ਹੋਏਗੀ। ਪਰ ਹੁਣ ਉਹਨਾਂ ਦੀ ਮਰਜ਼ੀ ਹੈ। ਪਰ ਪੰਜਾਬ ਦੇ ਲੋਕਾਂ ਨਾਲ ਬੜੇ ਧੋਖੇ ਹੋਏ ਨੇ। ਇਹਨਾਂ ਨੇ ਇੱਕ ਮੌਕੇ ਦੇ ਨਾਂ ਤੇ ਵੀ ਕਰ ਲਿਆ, ਲੋਕ ਕਹਿੰਦੇ ਨੇ ਧੋਖਾ ਹੀ ਕੀਤਾ, ਗਰੰਟੀਆਂ ਕੀਤੀਆਂ ਸੀ, ਪੂਰੀਆਂ ਨਹੀਂ ਹੋਈਆਂ। ਆਉਣ ਵਾਲਾ ਟਾਈਮ ਦੇਖੀ ਚੱਲੋ ਰੰਗ ਕਰਤਾਰ ਦੇ ਕੀ ਬਣਦਾ। ਬਹੁਤ ਮਿਹਰਬਾਨੀ, ਸ਼ੁਕਰੀਆ।